Manjit Kaur Gill janda ਦੇ ਚੈਨਲ ਤੇ ਆਪ ਸਭ ਰੱਬ ਵਰਗੇ ਸਰੋਤਿਆਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਮੈਂ ਅੱਜ ਆਪਣੀ ਰਚਨਾ ਭਾਦੋਂ ਦੇ ਛਰਾਟੇ ਲੈ ਕੇ ਹਾਜ਼ਰ ਹਾਂ ਜੀ। ਭਾਦੋਂ ਮਹੀਨੇ ਦੇ ਸੁੰਦਰ ਬੜੇ ਨਜ਼ਾਰੇ, ਭਾਉਂਦੇ ਹਰ ਮਨ ਨੂੰ, ਲੱਗਦੇ ਬੜੇ ਪਿਆਰੇ। ਭਾਦੋਂ ਦੇ ਛਰਾਟੇ ਗੁੰਨੇ ਰਹਿ ਜਾਣ ਆਟੇ, ਕੋਈ ਕਰੇ ਨਾ ਹਿਸਾਬ, ਕਿਤੇ ਵਾਧੇ ਕਿਤੇ ਘਾਟੇ। ਭਾਦੋਂ ਦੇ ਛਰਾਟੇ ਕਦੀ ਹਾਸੇ ਕਦੀ ਰੋਣੇ, ਮਤਰੇਈਆਂ ਦੀਆਂ ਝਿੜਕਾਂ ਵਾਂਗੂੰ ਲੱਗਦੇ ਡਰਾਉਣੇ। ਕਦੇ ਮੌਸਮ ਖੁਸ਼ਗਵਾਰ ਹੋ ਜਾਵੇ, ਕਦੇ ਸਿੱਲੀ ਸਿੱਲੀ ਹਵਾ ਪਈ ਆਵੇ, ਕਦੇ ਪੀਲੇ ਭਾ ਦੀ ਧੁੱਪ, ਕਦੇ ਵਰਖਾ ਦੀ ਰੁੱਤ। ਖਿੜੀ ਧੁੱਪ ਵਿੱਚ ਮੀਂਹ ਦੇ ਨਜ਼ਾਰੇ, ਗਾਉਂਦੇ ਕਾਲੀ ਗਿੱਦੜੀ ਦੇ ਵਿਆਹ ਦੇ ਗੀਤ ਸਾਰੇ। ਵਸੀਮੇ ਨਾਲ ਵਸੀਮਾ ਸੁੱਕਾ ਹੀ ਛੱਡ ਜਾਵੇ, ਜਿਵੇਂ ਸਤਿਗੁਰਾਂ ਨੂੰ ਭਾਵੇ। ਨਾ ਹੀ ਹੁਣ ਕੋਈ ਘੜੇ ਉੱਤੇ ਸੇਵੀਆਂ ਵੱਟੇ, ਨਾ ਕਰੀਰਾਂ ਦੀਆਂ ਟਹਿਣੀਆਂ ਤੇ ਸੁਕਾਵੇ। ਤਿੜਕੀ ਧੁੱਪ ਕਰੇ ਪਰੇਸ਼ਾਨ, ਜਿਸ ਨੂੰ ਜਾਣੇ ਕੁੱਲ ਜਹਾਨ। ਜਦ ਇੱਕ ਦਿਨ ਵਿੱਚ ਚਾਰ ਵਾਰ ਮੌਸਮ ਬਦਲ ਜਾਵੇ, ਇਹੋ ਜਿਹਾ ਦਿਨ ਚੌਮਾਸਾ ਕਹਿਲਾਵੇ। ਸਤਿਆ ਜੱਟ ਵੀ ਸਾਧ ਹੋ ਜਾਵੇ, ਭਾਦੋਂ ਦੇ ਛਰਾਟਿਆਂ ਦਾ ਇਲਮ ਸਮਝ ਨਾ ਆਵੇ। ਕਦੇ ਇਹ ਛਰਾਟਾ ਅੱਧੇ ਪਿੰਡ ਹੀ ਪੈਂਦਾ, ਇੱਕ ਘਰ ਸੁੱਕਾ ਤੇ ਨਾਲ ਵਾਲੇ ਦੇ ਮੋਹਲੇ ਧਾਰ ਮੀਂਹ ਪੈਂਦਾ। ਗਿੱਲ ਜੰਡਾ ਨੇ ਇਸ ਵਾਰ ਭਾਦੋਂ ਦੇ ਮੇਲੇ ਛਪਾਰ ਨੂੰ ਜਾਣਾ, ਵੇਖ ਵੇਖ ਕੇ ਮੇਲੇ ਨੂੰ ਲੈਣੇ ਨਜ਼ਾਰੇ ਤੇ ਜੀ ਪਰਚਾਉਣਾ। ਗਿੱਲ ਜੰਡਾ ਨੇ ਇਸ ਵਾਰ ਭਾਦੋਂ ਦੇ ਮੇਲੇ ਛਪਾਰ ਨੂੰ ਜਾਣਾ, ਵੇਖ ਵੇਖ ਕੇ ਲੈਣੇ ਨਜ਼ਾਰੇ ਤੇ ਜੀ ਪਰਚਾਉਣਾ। ਬਹੁਤ ਬਹੁਤ ਧੰਨਵਾਦ ਜੀ।